ਹਾਂਜੀ ਖਾਲਸਾ ਜੀ, ਕੀ ਨਾਮ ਆਪ ਜੀ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੀ ਬਲਬੀਰ ਸਿੰਘ, ਗੁਰਦੁਆਰਾ ਰਵਿਦਾਸਪੁਰੀ ਦਾ ਮੈਂ ਪ੍ਰਧਾਨ ਹਾਂ ਜੀ। ਜੋ ਰਾਤ ਘਟਨਾ ਵਾਪਰੀ ਤਕਰੀਬਨ 10 ਵਜੇ ਦਾ ਟਾਈਮ ਸੀਗਾ, ਗੁਰਦਾਸ ਨੂੰ ਫੋਨ ਆਇਆ ਜੀ ਕਿ ਇੱਥੇ ਆਹ ਕੰਮ ਹੋ ਗਿਆ। ਅਸੀਂ ਆਏ, ਜੋ ਆਪਣੇ ਮੇਨ ਰੋਡ ਤੋਂ ਐਂਟਰ ਹੁੰਦੇ ਆ, ਉੱਥੇ ਇੱਕ ਗੁਰੂ ਸਾਹਿਬ ਦਾ ਆਪਣੇ ਬਾਬਾ ਰਵਿਦਾਸ ਜੀ ਮਹਾਰਾਜ ਦਾ ਸਰੂਪ ਲੱਗੇ ਹਨ ਉੱਤੇ ਫਲੈਕਸੀ ਬੋਰਡ ਤੇ, ਜੋ ਅਮਰਜੀਤ ਸਿੰਘ ਆ ਪੁੱਤਰ ਕੁਲਦੀਪ ਸਿੰਘ ਪਰਜਾਪਤ, ਉਹਨਾਂ ਨੇ ਜੋ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਕੀਤੀ ਹੈ, ਸੋਟੀ ਦੇ ਨਾਲ ਉਹ ਸਰੂਪ ਸਾਰੇ ਪਾੜੇ ਹਨ। ਇੱਕ ਹਾਂ ਫਲੈਕਸੀ ਪਾੜਤੀ ਉਹਨਾਂ ਨੇ, ਉਹ ਆਪਣੇ ਤਾਹਾਂ ਤੋਂ ਲਾਹ ਕੇ ਥੱਲੇ ਹਿੱਟਤੀ ਸੀ।
ਉਹ ਫਲੈਕਸ ਪਾੜਤੀ ਆ।
ਜੋ ਅਸੀਂ ਜਦੋਂ ਪ੍ਰਸ਼ਾਸਨ ਨੂੰ ਫੋਨ ਕੀਤਾ, ਸੋ ਪੰਚਾਇਤ ਵੀ ਆ ਗਈ ਇੱਥੇ, ਹੋਰ ਵੀ ਪਤਵੰਤੇ ਸੱਜਣ ਪਿੰਡ ਦੇ ਸਾਰੇ ਆ ਗਏ ਆ। ਔਰ ਪਤਵੰਤੇ ਸੱਜਣਾਂ ਦੇ ਵਿੱਚ ਪੰਚਾਇਤ ਆਪਣੇ ਮੁਲਾਜ਼ਮਾਂ ਨੇ ਆ ਕੇ ਉਹਨੂੰ ਗ੍ਰਿਫਤਾਰ ਕਰਕੇ ਰਾਤ ਲੈ ਗਏ ਸੀਗੇ। ਸਵੇਰੇ ਸਾਡੇ ਸਾਰੀਆਂ ਜਥੇਬੰਦੀਆਂ, ਉਹ ਨਿਹੰਗ ਸਿੰਘ ਫੌਜਾਂ ਵੀ ਆਈਆਂ ਸੀ। ਸੋ ਸਾਡਾ ਪਿੰਡ ਦੇ ਸਾਰੇ ਪੰਚ, ਸਰਪੰਚ, ਹੋਰ ਪਿੰਡ ਦੇ ਮੋਹਤਬਾਰ ਬੰਦੇ ਉੱਥੇ ਗਏ ਸੀਗੇ, ਜੋ ਕਿ ਉਹਦੇ 'ਤੇ ਹੁਣ 295 ਦਾ ਪਰਚਾ ਹੋ ਗਿਆ। ਸੋ ਅਸੀਂ ਮੰਗ ਕਰਦੇ ਹਾਂ ਉਸ ਪਰਿਵਾਰ 'ਤੇ, ਉਹ ਬੰਦੇ 'ਤੇ ਵੀ ਤੂੰ ਆਪੋ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਭਾਈ ਅਸੀਂ ਪ੍ਰਸ਼ਾਸਨ ਤੋਂ ਇਹ ਉਮੀਦ ਕਰਦੇ ਹਾਂ ਵੀ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਸਾਹਮਣੇ ਆਇਆ
ਗਾਹਾਂ ਨੂੰ ਕੋਈ ਹੋਰ ਨਾ ਕੋਈ ਐਸੀ ਕੋਈ ਕਾਰਵਾਈ ਕਰ ਸਕੇ।
ਕੋਈ ਲੱਗਿਆ ਕਾਰਨ ਵੀ ਉਹ ਇਸ ਤਰ੍ਹਾਂ ਦੀ ਘਟਨਾ ਨੂੰ ਕਿਉਂ?
ਨਹੀਂ, ਇਹ ਤਾਂ ਨਹੀਂ ਪਤਾ ਜੀ ਉਹਨਾਂ ਨੂੰ, ਉਸੇ ਨੂੰ ਪਤਾ ਵਾ।
ਇਹਦਾ ਜੀ ਹੁਣ ਪ੍ਰਸ਼ਾਸਨ ਨੂੰ ਪਤਾ ਕਰਨਾ ਚਾਹੀਦਾ ਵੀ ਇਹ ਬੰਦੇ ਨੇ ਕਿਹਦੀ ਸ਼ਹਿ 'ਤੇ ਕੀਤਾ ਵਾ ਅਤੇ ਇਹ ਕੌਣ ਕਰਾ ਰਿਹਾ ਵਾ, ਇਹ ਕਿਹਦੇ ਕਹਿਣ 'ਤੇ ਹੋ ਰਿਹਾ ਵਾ। ਉਹ ਬੰਦਾ ਇੰਨੇ ਜੋਗਾ ਹੈ ਨਹੀਂ ਗਾ ਵੀ ਜਿੰਨਾ ਉਹ ਵੱਡਾ ਇਹ ਕੰਮ ਕਰੀ ਜਾਂਦਾ ਜੀ। ਅਸੀਂ ਇਹੀ ਚਾਹੁੰਦੇ ਹਾਂ ਵੀ ਇਹਦੀ ਬਰੀਕੀ ਨਾਲ ਛਾਣਬੀਣ ਕੀਤੀ ਜਾਵੇ ਜੀ, ਵੀ ਮੁੱਦੇ ਦਾ ਸਾਰੇ ਦਾ ਪਤਾ ਲੱਗ ਸਕੇ ਵੀ ਇਹ ਘਟਨਾ ਕਿਹਦੇ ਕਹਿਣ 'ਤੇ ਕੀਤੀ ਗਈ ਆ। ਉਹਦੇ ਫੋਨ ਦੀਆਂ ਕਾਲਾਂ ਕੱਢੀਆਂ ਜਾਣ, ਡਿਟੇਲਾਂ ਕੱਢੀਆਂ ਜਾਣ ਜੀ, ਅਤੇ ਬਰੀਕੀ ਨਾਲ ਜਾਂਚ ਕੀਤੀ ਜਾਵੇ ਅਤੇ ਸਖਤ ਤੋਂ ਸਖਤ ਉਹਨੂੰ ਸਜ਼ਾ ਦਿੱਤੀ ਜਾਵੇ ਜੀ।
ਹੁਣ ਤੁਸੀਂ ਉਦੋਂ ਪੁਲਿਸ ਨੂੰ ਕਰਾ ਦਿੱਤੀ ਹੈ ਇਨਫੋਰਮੇਸ਼ਨ, ਪੁਲਿਸ ਇੱਥੇ ਆਈ ਆ?
ਹਾਂਜੀ ਹਾਂਜੀ, ਹੁਣ
ਹਾਂਜੀ, ਪੁਲਿਸ ਪ੍ਰਸ਼ਾਸਨ ਦਾ ਜੀ ਫੁੱਲ ਸਾਥ ਆ ਜੀ, ਰਾਤ ਦੇ ਹੀ ਸਾਡੇ ਨਾਲ ਨੇ ਅਤੇ ਨਿਹੰਗ ਜਥੇਬੰਦੀਆਂ ਵੀ ਬਾਬਾ ਜੀ ਆਏ ਨੇ ਅਤੇ ਹੋਰ ਵੀ ਚੈਨਲ ਵਾਲੇ ਵੀਰ ਆਏ ਨੇ, ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਪ੍ਰਸ਼ਾਸਨ ਨੇ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ।
ਰਾਤ ਦੇ ਸਾਡੇ ਨਾਲ ਆਈ ਰਾਤ ਦਾ।
ਸਾਨੂੰ ਪ੍ਰਸ਼ਾਸਨ 'ਤੇ ਪੂਰਾ ਮਾਣ ਆ ਜੀ।
ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਹੁਣ ਵੀ ਪ੍ਰਸ਼ਾਸਨ ਦੇ ਅਧਿਕਾਰੀ ਸਾਡੇ ਕੋਲ ਨੇ ਗੇ ਜੀ, ਅਤੇ ਗਾਹਾਂ ਵੀ ਹੋਰ ਪ੍ਰਸ਼ਾਸਨ ਵਾਲੇ ਆ ਰਹੇ ਨੇ ਜੀ, ਅਤੇ ਉਹਨਾਂ ਵੱਲੋਂ ਫੁੱਲ ਸਹਿਯੋਗ ਮਿਲ ਰਿਹਾ ਜੀ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹ ਮੁੱਦੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਜੀ ਆਪਣੇ ਗੁਰੂ ਘਰਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ ਜਾਂ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ, ਉਹ 'ਤੇ ਠੱਲ੍ਹ ਪਾਈ ਜਾਵੇ ਜੀ। ਵੀ ਇਹਦੇ ਵਿੱਚ ਮਾਹੌਲ ਖਰਾਬ ਹੋਣ ਦੀ ਸਥਿਤੀ ਬਹੁਤ ਬਣ ਜਾਂਦੀ ਹੈ ਜੀ। ਆਪਾਂ ਇਹੀ ਚਾਹੁੰਦੇ ਹਾਂ ਵੀ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਤਾਂ ਜੋ ਕੋਈ ਹੋਰ ਵੀ ਵਿਅਕਤੀ ਇਹ ਤੋਂ ਅੱਗੇ ਹੋ ਕੇ ਵੀ ਇਹ ਕੰਮ ਗੱਲਬਾਤ ਨਾ ਕਰੇ ਜੀ।
ਸਰ, ਇੱਕ ਬੜੂੰਦੀ ਕੋਈ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਕੀ ਮੈਟਰ ਹੈ ਤੇ ਕੀ ਕਾਰਵਾਈ ਕੀਤੀ?
ਇਹ ਸਰ ਪਿੰਡ ਬੜੂੰਦੀ ਦਾ ਅੰਬਰਜੀਤ ਸਿੰਘ ਸਾਨੂੰ ਕੁਲਦੀਪ ਸਿੰਘ ਹੈ ਬੜੂੰਦੀ ਜੀ। ਇਹਨਾਂ ਨੇ ਕੀ ਕੀਤਾ, ਰਾਤ ਉੱਥੇ ਇਹਨਾਂ ਦੇ ਘਰ ਦੇ ਨਾਲ ਹੀ ਗਲੀ ਜਾਂਦੀ ਹੈ, ਗਲੀ ਦੇ ਪਿੱਛੇ ਗੁਰਦੁਆਰਾ ਸਾਹਿਬ ਹੈ ਜੀ ਭਗਤ ਰਵਿਦਾਸ ਜੀ ਦਾ, ਉੱਥੇ ਲੱਗੀ ਸੀਗੀ ਫਲੈਕਸੀ ਲੱਗੀ ਸੀਗੀ ਗੁਰੂ ਰਵਿਦਾਸ ਮਹਾਰਾਜ ਦੀ। ਇਹ ਲਾਹ ਕੇ ਇਹਨਾਂ ਨੇ ਉੱਥੋਂ ਫਲੈਕਸੀ ਲਾਹ ਕੇ ਥੱਲੇ ਪਾੜਤੀ ਜੀ। ਉਹਦੇ ਖਿਲਾਫ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਜੀ, ਤਫਤੀਸ਼ ਹੁਣ ਕਰ ਰਹੇ ਹਾਂ ਜੀ।
ਤੇ ਕਿਹਦੇ ਬਿਆਨਾਂ ਤੇ ਕਾਰਵਾਈ ਕੀਤੀ?
ਹਾਂਜੀ, ਤਾਂ ਕੀ ਨਾਮ ਮੁੰਡੇ ਦਾ ਪ੍ਰਧਾਨ ਜੀ ਆ ਜੀ।
ਕਿਹਦੇ ਬਿਆਨਾਂ ਤੇ?
ਹਾਂਜੀ।
ਅੱਛਾ ਜੀ, ਕੁਛ ਲੱਗਿਆ ਪਤਾ ਵੀ ਕੀ ਕਾਰਨ ਹੈ, ਕਿਉਂ ਇਹ ਗੱਲ ਕੀਤੀ ਹੈ ਬੰਦੇ ਵੱਲੋਂ?
ਨਹੀਂ, ਤਫਤੀਸ਼ ਕਰ ਰਹੇ ਸਰ, ਅੱਗੇ ਪਤਾ ਲੱਗੂ ਜੀ ਹੁਣ।
ਇੱਕ ਨਾ ਹਰਮੇਲ ਸਿੰਘ ਨੇ ਹਰਮੇਲ ਸਿੰਘ ਦੇ ਬਿਆਨ ਤੇ ਪਰਚਾ ਦਰਜ ਕੀਤਾ।